ਹਾਈ एवਰੀਵਨ, ਹਰ ਇੱਕ ਇਨਸਾਨ ਦੇ ਵਿੱਚ ਨਾ ਕੋਈ ਨਾ ਕੋਈ ਕਾਬਲੀਅਤ ਜਾਂ ਫਿਰ ਕੋਈ ਨਾ ਕੋਈ ਹੁਨਰ ਹੁੰਦਾ ਹੈਗਾ ਏ। ਸੋ UPSC ਦਾ ਐਗਜ਼ਾਮ ਹੁਣੇ-ਹੁਣੇ ਹੋ ਕੇ ਹਟਿਆ, ਤਾਂ ਉਹਦੇ ਚ ਕੰਪਰੀਹੈਂਸ਼ਨ ਦੇ ਵਿੱਚ ਇੱਕ ਵਰਡ ਇਸਤੇਮਾਲ ਹੋ ਕੇ ਹਟਿਆ, ਫੋਰਟੇ। ਫੋਰਟੇ ਵਰਡ ਦਾ ਇਸਤੇਮਾਲ ਉਹਨਾਂ ਨੇ ਕਿਸ ਦੇ ਲਈ ਕੀਤਾ ਹੈ? ਯਾਨੀ ਕਿ ਹੁਨਰ। ਸੋ ਇਹਦਾ ਮੀਨਿੰਗ ਹੀ ਕੀ ਹੁੰਦਾ ਹੈ ਕਿ ਕਿਸੇ ਚੀਜ਼ ਦੇ ਵਿੱਚ ਮਹਾਰਤ ਹਾਸਿਲ ਹੋਣਾ। ਸੋ ਤੁਹਾਡੇ ਦੇ ਵਿੱਚ ਕੋਈ ਨਾ ਕੋਈ ਮਹਾਰਤ ਜ਼ਰੂਰ ਹੋਏਗੀ, ਕੋਈ ਨਾ ਕੋਈ ਟੈਲੈਂਟ ਜ਼ਰੂਰ ਹੋਏਗਾ ਤੁਹਾਡਾ, ਕੋਈ ਨਾ ਕੋਈ ਹੁਨਰ ਜ਼ਰੂਰ ਹੋਏਗਾ। ਸੋ ਇਸ ਸੈਂਟੈਂਸ ਨੂੰ ਤੁਸੀਂ ਕਹਿ ਸਕਦੇ ਹੋ ਕਿ ਇਹ ਤਾਂ ਤੁਹਾਡੇ ਹੁਨਰ ਹੈਗਾ ਹੈ। ਇਹਨੂੰ ਸੈਂਟੈਂਸ ਦੇ ਵਿੱਚ ਅਸੀਂ ਇਸਤੇਮਾਲ ਕਿਵੇਂ ਕਰ ਸਕਦੇ ਹਾਂ? ਯਾਨੀ ਕਿ ਸਿੰਗਿੰਗ ਨਾ ਕਿਸੇ ਦਾ ਹੁਨਰ ਹੈਗਾ, ਆਪਾਂ ਕਹਿ ਸਕਦੇ ਹਾਂ "Singing is definitely her forte." ਸੋ ਤੁਹਾਡਾ ਫੋਰਟੇ, ਤੁਹਾਡਾ ਹੁਨਰ ਕੀ ਹੈ? ਕਮੈਂਟ ਸੈਕਸ਼ਨ ਦੇ ਵਿੱਚ ਮੈਨੂੰ ਜ਼ਰੂਰ ਦੱਸ ਕੇ ਜਾਇਓ। ਡੇਲੀ ਆਪਣੀ 1 ਵਜੇ ਪੰਜਾਬ Adda247 ਦੇ ਕਲਾਸ ਹੁੰਦੀ ਹੈ, ਉਸ ਕਲਾਸ ਨੂੰ ਸਾਰੇ ਜਾਣੇ ਜ਼ਰੂਰ ਲਗਾਇਆ ਕਰੋ। ਸੋ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਇੰਗਲਿਸ਼ ਚੋਂ ਫੁੱਲ ਵਟਾ ਫੁੱਲ ਲੈਣ ਦੇ ਲਈ ਉਸ ਕਲਾਸ ਦੇ ਵਿੱਚ ਜ਼ਰੂਰ ਜੁੜਿਆ ਕਰੋ।